ਅੰਮ੍ਰਿਤਸਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਹਾਲ ਬਾਜ਼ਾਰ ਵਿਖੇ ਜਾਮਾ ਮਸਜਿਦ ਵਿੱਚ ਨਤਮਸਤਕ ਹੋਏ। ਉਹਨਾਂ ਮੁਸਲਿਮ ਭਾਈਚਾਰੇ ਨਾਲ ਜੁਮੇ ਦੀ ਨਮਾਜ਼ ਅਦਾ ਕੀਤੀ ਅਤੇ ਮੁਸਲਿਮ ਭਾਈਚਾਰੇ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮਸਜਿਦ ਵਿਖੇ ਉਹਨਾਂ ਜੁਮੇ ਦੀ ਨਮਾਜ਼ ਤੋਂ ਬਾਅਦ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਹੈ। ਉਹਨਾਂ ਕਿਹਾ ਕਿ ਸਾਰੇ ਮਜ਼ਹਬ ਇੱਕੋ ਜਿਹੇ ਹਨ ਅਤੇ ਸਾਨੂੰ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਰੇ ਧਰਮ ਸਾਡੇ ਦੇਸ਼ ਨੂੰ ਇਕਜੁੱਟ ਰੱਖਦੇ ਹਨ ਅਤੇ ਇਹ ਸਭ ਸਾਡੀ ਤਾਕਤ ਹਨ ਅਤੇ ਇਹਨਾਂ ਦੇ ਅਸ਼ੀਰਵਾਦ ਨਾਲ ਹੀ ਅਸੀਂ ਅੱਗੇ ਵਧਦੇ ਹਾਂ। ਇਸ ਮੌਕੇ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਸਣੇ ਕਈ ਕਾਂਗਰਸੀ ਲੀਡਰ ਅਤੇ ਵਰਕਰ ਉਹਨਾਂ ਦੇ ਨਾਲ ਸਨ।
ਅ, ਸਾਡਾ ਫਰਜ਼ ਬਣਦਾ ਹੈ, ਜਿਹੜਾ ਕਨਸਟੀਟਿਊਸ਼ਨ ਹੈ ਉਹਦੇ ਮੁਤਾਬਕ ਅਸੀਂ ਸਾਰੇ ਬਰਾਬਰ ਹੈ, ਬਰਾਬਰ ਦੇ ਵਰਗ ਨੇ, ਬਰਾਬਰ ਦਾ ਅਧਿਕਾਰ ਹੈ। ਸੋ ਅੱਜ ਮੈਂ ਇਲੈਕਸ਼ਨ ਦੀ ਸ਼ੁਰੂਆਤ ਜਦੋਂ ਕੀਤੀ ਹੈ ਦੋ ਦਿਨ ਤੋਂ, ਔਰ ਅੱਜ ਨਮਾਜ਼ ਦੇ ਸਮੇਂ ਅਸੀਂ ਫਿਕਸ ਕੀਤਾ ਸੀ, ਇਹ ਇਹੀ ਇਜਾਜ਼ਤ ਮਿਲੀ ਸੀ ਕਿ ਉਦੋਂ ਆਇਓ, ਔਰ ਉਹ ਮੈਂ ਆ ਕੇ ਅਰਦਾਸ ਬੇਨਤੀ ਕੀਤੀ ਹੈ ਕਿ ਅਸੀਂ ਸਭ ਨੇ ਇਕੱਠਾ ਹੋ ਕੇ ਇਸ ਕਨਸਟੀਟਿਊਸ਼ਨ ਦੇ ਅੰਦਰ, ਸੰਵਿਧਾਨ ਦੇ ਅੰਦਰ ਸਾਰੇ ਰਲ ਕੇ ਇਸ ਨਗਰੀ ਦੀ ਵੀ ਸੇਵਾ ਕਰਨੀ ਹੈ, ਮਨੁੱਖਤਾ ਦੀ ਸੇਵਾ ਵੀ ਕਰਨੀ ਹੈ। ਔਰ ਇਹੀ ਸਾਡਾ ਗੁਰੂ ਰਾਮਦਾਸ ਨਗਰੀ ਦਾ ਸੰਦੇਸ਼ ਹੈ। ਜਦੋਂ ਸੰਤ ਮੀਆਂ ਮੀਰ ਜੀ ਨੇ ਨੀਂਹ ਰੱਖੀ ਸੀ, ਇਹਦਾ ਸੰਦੇਸ਼ ਹੀ ਇੱਕ ਸੀ, ਮਾਨਵਤਾ, ਮਨੁੱਖਤਾ। ਔਰ ਅਸੀਂ ਮਾਨਵਤਾ ਔਰ ਮਨੁੱਖਤਾ ਨੂੰ ਤਰਜੀਹ ਦੇਣੀ ਹੈ। ਸਾਰੇ ਧਰਮਾਂ ਦਾ ਸਤਿਕਾਰ ਬਰਾਬਰ ਹੈ, ਸਾਰੇ ਵਰਗਾਂ ਦਾ ਸਤਿਕਾਰ ਬਰਾਬਰ ਹੈ। ਔਰ ਇਹੀ ਇੱਕ ਪਿਆਰ ਮੁਹੱਬਤ ਜਿਹੜਾ ਹੈ, ਇਹ ਸਾਡੇ ਦੇਸ਼ ਨੂੰ ਅ, ਇੱਕ ਤਾਕਤ ਬਖਸ਼ਦਾ ਆ। ਇੱਕ ਸੰਵਿਧਾਨ ਦੀ ਜਿਹੜੀ ਤਾਕਤ ਹੈ, ਉਹ ਸਾਡੇ ਇਹਨਾਂ ਵਰਗਾਂ 'ਚ, ਇਹਨਾਂ ਭਾਈਚਾਰਿਆਂ 'ਚ, ਇਹਨਾਂ ਬਹੁ ਭਾਸ਼ਾ 'ਚ, ਇਹਨਾਂ ਬਹੁ ਧਰਮਾਂ ਦੇ ਲੋਕਾਂ ਦੇ ਅੰਦਰ ਮਿਲਦੀ। ਜਦੋਂ ਸਾਂਝੇ ਮਿਲ ਕੇ ਅਸੀਂ ਆਪਸ ਦੇ ਵਿੱਚ ਇਕੱਠੇ ਚੱਲਦੇ ਹਾਂ ਤੇ ਇਹ ਹਿੰਦੁਸਤਾਨ ਜਿਹੜਾ ਭਾਰਤ ਹੈ, ਇਹਦੀ ਖੂਬਸੂਰਤ ਤਸਵੀਰ ਤੁਹਾਨੂੰ ਵੇਖਣ ਨੂੰ ਮਿਲਦੀ। ਬਸ ਇਹੀ ਆਸ਼ੀਰਵਾਦ ਹੁੰਦੇ ਆ ਜੀ, ਇਹ ਸਾਡੀਆਂ ਤਾਕਤਾਂ ਬਣਦੀਆਂ ਨੇ। ਅਸੀਂ ਕੰਮ ਕਰਦੇ ਹਾਂ ਸ਼ਹਿਰ ਵਾਸਤੇ, ਮਨੁੱਖਤਾ ਵਾਸਤੇ, ਔਰ ਨਿੱਜੀ ਕੰਮ ਹੋਣ, ਸਮਾਜਿਕ ਕੰਮ ਹੋਣ, ਉਹਨਾਂ ਤੇ ਅਸੀਂ ਕਈ ਜਗ੍ਹਾ ਤੇ ਪਹਿਰਾ ਵੀ ਦਿੰਦੇ ਹਾਂ ਜਿੱਥੇ ਪਹਿਰਾ ਦੇਣ ਦੀ ਲੋੜ ਪੈਂਦੀ ਹੈ। ਕਿਤੇ ਕਨਸਟੀਟਿਊਸ਼ਨ ਦੇ ਆਧਾਰ ਦੇ ਹਿਸਾਬ ਨਾਲ ਸ਼ਾਂਤਮਈ ਪ੍ਰਦਰਸ਼ਨਾਂ ਦੀ ਲੋੜ ਪੈਂਦੀ ਆ। ਇਹ ਸਾਡੀਆਂ ਤਾਕਤਾਂ ਨੇ। ਸੋ ਜਦੋਂ ਤਾਕਤਾਂ ਮਿਲਦੀਆਂ ਨੇ ਫਿਰ ਉਹਨਾਂ ਤੇ, ਕਿਉਂਕਿ ਸਾਰਾ ਸ਼ਹਿਰ ਨਹੀਂ ਕਿਤੇ ਜਾ ਕੇ ਬਹਿ ਸਕਦਾ ਜੇ ਧਰਨਾ ਦੇਣ ਦੀ ਗੱਲ ਆਵੇ, ਕੋਈ ਮੁਸ਼ਕਲ ਦੀ ਗੱਲ ਆਵੇ। ਸੋ ਇਹ ਤਾਕਤ ਮਗਰ ਹੋਣ ਕਰਕੇ ਫਿਰ ਇਕੱਲੇ ਵੀ ਅਸੀਂ ਭਿੜ ਜਾਂਦੇ ਹਾਂ।